ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਇਸ ਸਮੇਂ ਭਾਰਤੀ ਹਾਕੀ ਟੀਮ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਖਾਸ ਕਰਕੇ ਪੰਜਾਬੀ ਭਾਰਤੀ ਹਾਕੀ ਟੀਮ ਦੇ ਹਰ ਮੈਚ ਨੂੰ ਬੜੇ ਉਤਸ਼ਾਹ ਨਾਲ ਵੇਖ ਰਹੇ ਨੇ। ਬੜੇ ਉਤਸ਼ਾਹ ਨਾਲ ਵੇਖਣ ਦਾ ਕਾਰਨ ਇਹ ਹੈ ਕਿ ਪੰਜਾਬ ਤੋਂ ਇਸ ਸਮੇਂ ਦਸ ਖਿਡਾਰੀ ਭਾਰਤੀ ਹਾਕੀ ਟੀਮ ਦੇ ਵਿੱਚ ਖੇਡ ਰਹੇ ਨੇ। ਇੱਥੋਂ ਤੱਕ ਕਿ ਕਪਤਾਨੀ ਤੇ ਉਪ ਕਪਤਾਨੀ ਵੀ ਪੰਜਾਬ ਦੇ ਕੋਲ ਹੈ। ਆਓ ਗੱਲ ਕਰਦੇ ਹਾਂ ਉਹਨਾਂ ਦਸ ਖਿਡਾਰੀਆਂ ਦੀ ਜਿਹੜੇ ਇਸ ਸਮੇਂ ਪੰਜਾਬ ਤੋਂ ਨੇ ਅਤੇ ਉਹ ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ ਨੇ। ਆਓ ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਪਤਾਨ ਹਰਮਨਪ੍ਰੀਤ ਸਿੰਘ ਦੀ, ਜੋ ਕਿ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ। ਇਸੇ ਨਾਲ ਹੀ ਟੀਮ ਦੇ ਉਪ ਕਪਤਾਨ ਹਾਰਦਿਕ ਜਲੰਧਰ ਦੇ ਨੇ। ਜੇਕਰ ਤੀਜੇ ਖਿਡਾਰੀ ਦੀ ਗੱਲ ਕਰੀਏ ਮਨਪ੍ਰੀਤ ਸਿੰਘ, ਜੋ ਕਿ ਹਾਕੀ ਦੇ ਸਾਬਕਾ ਕਪਤਾਨ ਨੇ, ਉਹ ਮਨਪ੍ਰੀਤ ਸਿੰਘ ਜਲੰਧਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ। ਚੌਥਾ ਖਿਡਾਰੀ ਮਿਡਫੀਲਡਰ ਮਨਦੀਪ ਸਿੰਘ, ਜੋ ਕਿ ਜਲੰਧਰ ਤੋਂ ਨੇ। ਇਸੇ ਨਾਲ ਹੀ ਜਰਮਨਪ੍ਰੀਤ ਸਿੰਘ, ਜੋ ਕਿ ਅੰਮ੍ਰਿਤਸਰ ਦੇ ਨੇ। ਇਸੇ ਨਾਲ ਹੀ ਕਪੂਰਥਲਾ ਤੋਂ ਪਾਠਕ ਅਤੇ ਜੁਗਰਾਜ, ਦੋ ਖਿਡਾਰੀ ਕਪੂਰਥਲਾ ਨਾਲ ਸੰਬੰਧ ਰੱਖਦੇ ਨੇ। ਜੇ ਇਸੇ ਨਾਲ ਹੀ ਸੁਖਜੀਤ ਸਿੰਘ ਜਲੰਧਰ ਤੋਂ ਸੰਬੰਧ ਰੱਖਦੇ ਨੇ। ਗੁਰਜੰਟ ਸਿੰਘ, ਸ਼ਮਸ਼ੇਰ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਰਹਿਣ ਵਾਲੇ ਖਿਡਾਰੀ ਨੇ। ਤਾਂ ਇਹ ਪੰਜਾਬ ਦੇ ਉਹ ਦਸ ਖਿਡਾਰੀ ਨੇ ਜੋ ਇਸ ਸਮੇਂ ਭਾਰਤੀ ਹਾਕੀ ਟੀਮ ਦਾ ਹਿੱਸਾ ਨੇ। ਇਸ ਸਮੇਂ ਦੋ ਜ਼ਿਲ੍ਹੇ ਅੰਮ੍ਰਿਤਸਰ ਅਤੇ ਜਲੰਧਰ ਦੇ ਸਭ ਤੋਂ ਵੱਧ ਖਿਡਾਰੀ ਭਾਰਤੀ ਹਾਕੀ ਟੀਮ ਦੇ ਵਿੱਚ ਖੇਡ ਰਹੇ ਨੇ। ਤਾਂ ਦੱਸ ਦਈਏ, ਭਾਰਤੀ ਹਾਕੀ ਟੀਮ ਇਸ ਸਮੇਂ ਕੁਆਟਰ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ। ਭਾਰਤ ਦੀ ਹਾਕੀ ਟੀਮ ਹੁਣ ਤੱਕ ਤਿੰਨ ਮੈਚ ਜਿੱਤ ਚੁੱਕੀ ਹੈ ਤੇ ਇੱਕ ਮੈਚ ਹਾਰ ਚੁੱਕੀ ਹੈ, ਤੇ ਜਦਕਿ ਇੱਕ ਮੈਚ ਡਰਾ ਹੋ ਗਿਆ ਸੀਗਾ। ਭਾਰਤੀ ਹਾਕੀ ਟੀਮ ਚਾਰ ਅਗਸਤ ਨੂੰ ਕੁਆਟਰ ਫਾਈਨਲ ਵਿੱਚ ਭਿੜੇਗੀ। ਭਾਰਤ ਦਾ ਮੁਕਾਬਲਾ ਬ੍ਰਿਟੇਨ ਨਾਲ ਹੋਵੇਗਾ।